ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਬੰਦੇ ਬਿਕਰਮ ਮਜੀਠੀਏ ਨੂੰ ਨਸ਼ਿਆਂ ਦੇ ਸੌਦਾਗਰ, ਨਸ਼ਿਆਂ ਦੇ ਤਸਕਰ ਨੂੰ ਮਾਝੇ ਦਾ ਜਰਨੈਲ ਕਹਿੰਦੇ ਆ, ਉਹਨਾਂ ਨੂੰ ਦੋ ਤਿੰਨ ਕੁ ਸਵਾਲ ਨੇ, ਧਿਆਨ ਦੇ ਨਾਲ ਸੁਣਿਓ। ਵੈਸੇ ਮੈਂ ਤਾਂ ਝੂਠ ਮੈਲ ਇਹਦਾ ਨਾਂ ਰੱਖਿਆ ਹੋਇਆ। ਹੁਣ ਸਵਾਲ ਇਹ ਨੇ ਵੀ ਇਸ ਬੰਦੇ ਦੀ ਕਰਤੂਤ ਕਰਕੇ, ਜਾਣੀ ਕਿ ਇਹਦੇ ਚਿੱਟਾ ਵੇਚਣ ਕਰਕੇ ਪੰਜਾਬ ਦਾ 15-16 ਲੱਖ ਮੁੰਡਾ ਮਰਿਆ, ਇਹ ਅੰਕੜੇ ਦੱਸਦੇ ਆ। ਇਹਦੀਆਂ ਕਰਤੂਤਾਂ ਕਰਕੇ ਮਰਿਆ। 15-16 ਲੱਖ ਮੁੰਡਾ ਚਿੱਟੇ ਦੀ ਭੇਟ ਚੜ੍ਹਿਆ। ਤੇ ਜਿਨ੍ਹਾਂ ਦੇ ਇਹ ਮੁੰਡੇ ਮਰੇ ਨੇ ਨਾ, ਤੇ ਉਹ ਲੋਕ ਬੈਠੇ ਨੇ ਹਲੇ, ਉਹਨਾਂ ਘਰਾਂ ਦੇ ਰਿਕਾਰਡ ਬੋਲਦੇ ਨੇ ਵੀ ਕਿੰਨਾ ਨੁਕਸਾਨ ਮਜੀਠੀਏ ਨੇ ਪੰਜਾਬ ਦੀ ਨੌਜਵਾਨੀ ਦਾ ਨਸ਼ਿਆਂ ਦੇ ਨਾਲ ਕੀਤਾ ਹੈ, ਚਿੱਟੇ ਦੇ ਨਾਲ ਕੀਤਾ ਹੈ। ਤੇ ਜੇ ਕਿਸੇ ਦੀ ਜ਼ਮੀਰ ਜਾਗਦੀ ਹੋਈ ਤਾਂ ਉਹ ਧਿਆਨ ਦੇ ਲਿਓ। ਇਹ ਨਾ ਸੋਚਿਓ ਵੀ ਸਾਡਾ ਕਿਹੜਾ ਕੋਈ ਮਰਿਆ, ਇਹ ਨਾ ਸੋਚਿਓ। ਕਈ ਵਾਰੀ ਨਾ ਜਦੋਂ ਕਿਸੇ ਗੁਆਂਢੀਆਂ ਦੇ ਮੌਤ ਹੋਈ ਹੁੰਦੀ ਹੈ, ਕੋਈ ਮਰਿਆ ਹੁੰਦਾ, ਉੱਥੇ ਜਾ ਕੇ ਝਾੜ ਝਾੜ ਕੇ ਦਰੀਆਂ ਵਿਛਾਉਂਦੇ ਹੁੰਦੇ ਆ। ਤੇ ਗੁਰੂ ਸਾਹਿਬ ਦੀ ਪਾਵਨ ਬਾਣੀ ਵਿੱਚ ਕਬੀਰ ਸਾਹਿਬ ਦਾ ਸ਼ਬਦ ਹੈ, ਉਹ ਕਹਿੰਦੇ, "ਪਰੋਸੀ ਕੇ ਜੋ ਹੁਆ ਤੂੰ ਆਪਣੇ ਭੀ ਜਾਣ।" ਤੇਰੇ ਗੁਆਂਢੀ ਦੇ ਜੋ ਹੋਇਆ ਨਾ, ਹੋਇਆ ਤੇਰੇ ਗੁਆਂਢੀ ਦੇ ਘਰ, ਜੇ ਸੱਥਰ ਵਿਛਿਆ, ਇੱਕ ਦਿਨ ਤੇਰੇ ਘਰੇ ਵੀ ਵਿਛੇਗਾ। ਇਹ ਨਾ ਭੁਲੇਖਾ ਰੱਖਿਓ ਵੀ ਸਾਡਾ ਕਿਹੜਾ ਕੋਈ ਮਰਿਆ। ਜੇ ਗੁਆਂਢੀਆਂ ਦਾ ਮੁੰਡਾ ਨਸ਼ੇ ਨਾਲ ਮਰ ਸਕਦਾ ਹੈ ਨਾ, ਤਾਂ ਇਹ ਨਾਮੁਰਾਦ ਬਿਮਾਰੀ ਸਾਡੇ ਘਰ ਵੀ ਆ ਸਕਦੀ। ਅਸੀਂ ਖੁਸ਼ ਨਾ ਹੋਈਏ। ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ ਹੈ। ਜੇ ਕੋਈ ਇਦਾਂ ਦਾ ਨਸ਼ਿਆਂ ਦਾ ਤਸਕਰ ਨਸ਼ੇ ਵੇਚਦਾ ਹੈ, ਤਾਂ ਉਹਦੀ ਸ਼ਿਕਾਇਤ ਕਰਨੀ, ਉਹਦਾ ਵਿਰੋਧ ਕਰਨਾ, ਉਹਦੇ ਵਿਰੋਧ ਆਵਾਜ਼ ਉਠਾਉਣੀ, ਇਹ ਸਾਡਾ ਫਰਜ਼ ਹੈ। ਕਹਿ ਲਓ ਜਰਨੈਲ, ਤੁਹਾਨੂੰ ਕੌਣ ਰੋਕਦਾ ਹੈ? ਪਰ ਇਹ ਜਰਨੈਲ ਨੇ ਨਾ, ਜਿਹਨੂੰ ਮਾਝੇ ਦਾ ਜਰਨੈਲ ਕਹਿੰਦੇ ਹੋ, 15-16 ਲੱਖ ਮੁੰਡਾ ਚਿੱਟੇ ਦੀ ਭੇਟ ਚੜ੍ਹਾਇਆ। ਕੋਈ ਜਵਾਬ ਦੇਊਗਾ ਵੀ ਇੰਨੀ ਪ੍ਰਾਪਰਟੀ ਇਹਦੇ ਕੋਲ ਕਿੱਥੋਂ ਆਈ? ਅਰਬਾਂ ਖਰਬਾਂ ਰੁਪਈਆ ਕਿੱਥੋਂ ਆਇਆ ਇਹਦੇ ਕੋਲ? ਇੰਨੀ ਜ਼ਮੀਨ, ਇੰਨੀਆਂ ਫੈਕਟਰੀਆਂ, ਕੰਪਨੀਆਂ ਕਿੱਥੋਂ ਆਈਆਂ ਨੇ? ਕੋਈ ਜਵਾਬ ਦੇਊ?
ਕਹੀ ਚਲੋ ਜਰਨੈਲ, ਬੜਾ ਸੌਖਾ ਕਹਿਣਾ, ਕਹੀ ਚੱਲੋ। ਪਰ ਜਿਹੜੀਆਂ ਗੱਲਾਂ ਕਹੀਆਂ ਨੇ ਨਾ ਵੀ 15-16 ਲੱਖ ਮੁੰਡਾ ਮਜੀਠੀਏ ਨੇ ਮਰਵਾਇਆ, ਚਿੱਟੇ ਦੀ ਭੇਟ ਚੜ੍ਹੇ, ਬਹੁਤੀ ਪੁਰਾਣੀ ਗੱਲ ਨਹੀਂ, ਤਕਰੀਬਨ ਇਹ ਸਾਰਾ ਕੁਝ 20 ਸਾਲ ਦੇ ਵਿੱਚ ਵਿੱਚ ਹੋਇਆ, 20 ਸਾਲ ਦੇ ਵਿੱਚ ਵਿੱਚ ਹੋਇਆ। 9 ਸਾਲ ਇਹਨੂੰ ਸੱਤਾ ਤੋਂ ਬਾਹਰ ਹੋਇਆਂ ਨੂੰ ਹੋ ਗਏ, 2 ਸਾਲ, ਸੌਰੀ, 10 ਸਾਲ ਲਗਾਤਾਰ ਸਰਕਾਰ ਰਹੀ। ਇੱਕ ਵਾਰੀ ਕੈਪਟਨ ਸਾਹਿਬ ਆ ਗਏ, ਦੁਬਾਰਾ ਫੇਰ ਇਹ ਆ ਗਏ, ਉਦੋਂ ਪਹਿਲਾਂ ਕੈਪਟਨ ਸਾਹਿਬ ਸੀ, ਤੇ ਉਦੋਂ ਪਹਿਲਾਂ ਦੋ ਵਾਰੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਪਹਿਲਾਂ ਰਹਿ ਚੁੱਕੇ ਆ। ਯਾਨੀ ਕਿ ਆਹ ਜਿਹੜੀਆਂ ਤਿੰਨ ਟਰਮਾਂ, ਇੱਕ 10 ਸਾਲ ਦੀ, ਇੱਕ 5 ਸਾਲ ਦੀ, ਇਹਨਾਂ 15 ਸਾਲਾਂ ਵਿੱਚ ਚਿੱਟਾ ਵਿਕਿਆ। ਯਾਨੀ ਕਿ 15 ਤੋਂ 20 ਸਾਲ ਦੇ ਵਿੱਚ ਵਿੱਚ ਇਹਨਾਂ ਦੀ ਸਰਕਾਰ ਤਿੰਨ ਵਾਰੀ ਬਣੀ ਹੈ। ਤੇ ਉਹ 15 ਸਾਲਾਂ ਦੇ ਵਿੱਚ ਜਿਹੜਾ ਚਿੱਟਾ ਵੇਚਿਆ ਮਜੀਠੀਏ ਨੇ, ਉਹਦੇ ਨਾਲ 15-16 ਲੱਖ ਮੁੰਡਾ ਪੰਜਾਬ ਦਾ ਮਰਿਆ। ਤੇ ਜਿਹੜੇ ਜਰਨੈਲ ਕਹਿੰਦੇ ਨੇ, ਉਹ ਮਾੜੀ ਮੋਟੀ ਸ਼ਰਮ ਕਰ ਲਿਓ ਕਿ ਅਸਲ ਜਰਨੈਲ ਕੌਣ ਹੈ ਮਾਝੇ ਦਾ, ਇਹ ਵੀ ਤੁਸੀਂ ਪੜ੍ਹ ਲਿਓ, ਸਮਝ ਲਿਓ। ਜਣੇ ਖਣੇ ਨੂੰ ਜਰਨੈਲ ਬਣਾਉਣਾ, ਉਹਦੀ ਕਰਤੂਤ ਬਾਰੇ ਪਹਿਲਾਂ ਜਾਣ ਲਿਆ ਕਰੋ। ਉਹ ਕੋਈ ਕਥਾ ਕਰਨ ਵਾਲਾ ਕੋਈ ਪੰਡਤ ਸੀ ਵਿਦਵਾਨ, ਚਲੋ ਉਸ ਪਾਸੇ ਨਹੀਂ ਮੈਂ ਜਾਂਦਾ। ਵਿਦਵਾਨ ਪੰਡਤ ਤਾਂ ਕਿਸੇ ਵੀ ਕੌਮ ਦੇ ਵਿੱਚ, ਕਿਸੇ ਮਜ਼ਹਬ ਦੇ ਵਿੱਚ ਹੋ ਸਕਦੇ ਆ। ਪੰਡਤ ਸ਼ਬਦ ਵਿਦਵਾਨ ਲਈ ਆਇਆ। ਚਲੋ ਆਪਾਂ ਇੱਥੇ ਪਖੰਡੀ ਕਹਿ ਦੋ, ਜਿਵੇਂ ਸਾਡੇ ਬਾਬੇ ਅੱਜ ਹੈਗੇ ਪਖੰਡੀ, ਲੋਕਾਂ ਨੂੰ ਮੱਤਾਂ ਦਿੰਦੇ ਆ, ਮਾਇਆ ਨਾਗਣੀ ਹੁੰਦੀ ਆ, ਆਪ ਹੈਲੀਕਾਪਟਰਾਂ ਵਿੱਚ ਘੁੰਮਦੇ ਹੁੰਦੇ ਆ, ਚੰਗੀ ਤਰ੍ਹਾਂ ਪਤਾ ਹੈ, ਡਿਫੈਂਡਰਾਂ ਵਿੱਚ ਘੁੰਮਦੇ ਹੁੰਦੇ ਆ। ਤੇ ਉਹ ਵਿਚਾਰਾ ਖੋਤੇ ਤੇ ਜਾਂਦਾ ਹੁੰਦਾ ਸੀਗਾ ਚੜ੍ਹ ਕੇ ਕਥਾ ਕਰਨ ਵਾਸਤੇ, ਰਾਹ ਵਿੱਚ ਖੋਤਾ ਮਰ ਗਿਆ। ਜੋ ਮਰ ਗਿਆ, ਉਹਨੇ ਸੋਚਿਆ ਵੀ ਹੁਣ ਕਿੱਦਾਂ ਕਰਾਂ, ਤੇ ਉਹਨੇ ਟੋਆ ਪੱਟ ਕੇ ਉੱਥੇ ਖੋਤਾ ਦੱਬਤਾ ਤੇ ਉੱਪਰ ਮਿੱਟੀ ਪਾ ਕੇ ਐਂ ਥੋੜ੍ਹੀ ਜਿਹੀ ਢੇਰੀ ਜਿਹੀ ਬਣਾ ਕੇ ਉੱਤੇ ਇੱਕ ਛਟੀ ਗੱਡਤੀ ਤੇ ਇੱਕ ਛੋਟਾ ਜਿਹਾ ਕੱਪੜਾ ਬੰਨ੍ਹਤਾ ਤੇ ਕੋਲੇ ਬਹਿ ਗਿਆ। ਬਸ ਜਿੱਦਾਂ ਮੂੰਹ ਵਿੱਚ ਬੁੱਲ੍ਹ ਹਿਲਾ ਕੇ ਕਹੀ ਗਿਆ ਰੱਬ ਰੱਬ ਜੋ ਵੀ ਕਰਦਾ ਸੀ। ਭਾਵੇਂ ਗਾਲਾਂ ਕੱਢਦਾ ਹੋਵੇ, ਕਿਹੜਾ ਕਿਸੇ ਨੇ ਸੁਣਨਾ? ਜਿਹੜਾ ਕੋਲ ਦੀ ਲੰਘਿਆ ਕਰੇ, ਇਹ ਕੀ ਹੋ ਗਿਆ? ਇਹ ਸਾਡੇ ਬਹੁਤ ਵੱਡੇ ਮਹਾਂਪੁਰਸ਼ ਸੀ ਖੋਤਾ ਰਾਮ ਜੀ, ਉਹਨਾਂ ਦੀ ਇਹ ਜਗ੍ਹਾ ਤੇ ਜਿਹੜਾ ਮੱਥਾ ਟੇਕਦੇ, ਜਿਹੜਾ ਮੱਥਾ ਟੇਕਦੇ। ਤੇ ਇਦਾਂ ਦੇ ਇਹਨਾਂ ਦੀਆਂ ਕਰਤੂਤਾਂ ਨੇ, ਇਹ ਜਿਹੜੇ ਜਰਨੈਲ ਬਣੇ ਨੇ, ਇਦਾਂ ਦੀਆਂ ਕਰਤੂਤਾਂ ਨੇ। ਕਹਿਣ ਵਾਲੇ ਵੀ ਉਦਾਂ ਦੇ ਨੇ, ਪਰ ਜਿਹੜੀ ਮੈਂ ਗੱਲ ਕਹੀ ਹੈ ਨਾ, ਉਹਦੇ ਵੱਲ ਧਿਆਨ ਦੇ ਲਿਓ। ਇਹ ਤੁਹਾਡੇ ਮਾਝੇ ਦੇ ਜਰਨੈਲ ਨੇ ਨਾ, ਜਰਨੈਲ ਨਹੀਂ, ਝੂਠ ਹੈ, ਮੈਲ ਹੈ। 15-16 ਲੱਖ ਮੁੰਡਾ ਇਹਦੀਆਂ ਕਰਤੂਤਾਂ ਕਰਕੇ ਪੰਜਾਬ ਦਾ ਮਰਿਆ।
ਤੁਹਾਨੂੰ ਕੀ ਲੱਗਦਾ ਵੀ ਜ਼ਮਾਨਤ ਹੋ ਗਈ, ਖਹਿੜਾ ਛੁੱਟ ਗਿਆ? ਨਾ, ਨਾ, ਉਹ ਤਾਂ ਅਦਾਲਤਾਂ ਦੇ ਵਿੱਚ ਜਦੋਂ ਕੇਸ ਹੁੰਦੇ ਨੇ, ਬਹੁਤ ਤਰੀਕੇ ਹੁੰਦੇ ਨੇ ਕੇਸ ਨੂੰ ਡੀਲ ਕਰਨ ਦੇ, ਕਿੱਦਾਂ ਅੱਗੇ ਪਿੱਛੇ ਕਰਕੇ ਗੱਲ ਕਰਨੀ ਹੈ। ਜ਼ਮਾਨਤਾਂ ਮਿਲਣੀਆਂ ਕੋਈ ਵੱਡੀ ਵੱਡੀ ਗੱਲ ਨਹੀਂ, ਮਿਲ ਜਾਂਦੀਆਂ। ਕੇਸ ਚੱਲਦਾ ਹਾਲੇ, ਹਾਲੇ ਬਹੁਤ ਕੁਝ ਹੋਣਾ। ਤੁਹਾਨੂੰ ਕੀ ਲੱਗਦਾ ਵੀ ਨਰਕ ਸਵਰਗ ਕਿਸੇ ਹੋਰ ਦੁਨੀਆ ਵਿੱਚ ਹੈ? ਨਾ, ਨਾ, ਇੱਥੇ ਹੀ ਹੈ। ਗੁਰੂ ਪਾਤਸ਼ਾਹ ਨੇ ਐ ਕਰ ਕਰੈ ਸੋ ਐ ਕਰ ਪਾਏ, ਕਰ ਦਾ ਅਰਥ ਇੱਥੇ ਹੱਥ ਹੈ। ਕਹਿੰਦੇ ਜਿਹੜੇ ਹੱਥ ਨਾਲ ਕਰੇਗਾ ਨਾ, ਉਹਦੇ ਨਾਲ ਹੀ ਭਰੇਗਾ। ਗੁਰੂ ਪਾਤਸ਼ਾਹ ਨੇ ਗੁਰਬਾਣੀ ਵਿੱਚ ਹਵਾਲਾ ਦਿੱਤਾ ਹੈ। ਤੁਹਾਨੂੰ ਆਪਣੀਆਂ ਕਰਤੂਤਾਂ ਦਾ ਖਮਿਆਜਾ ਇੱਥੇ ਹੀ ਭੁਗਤਣਾ ਪੈਣਾ, ਕਿਸੇ ਹੋਰ ਸੱਚਖੰਡ ਵਿੱਚ, ਕਿਸੇ ਹੋਰ ਨਰਕ ਸਵਰਗ ਦੇ ਵਿੱਚ ਨਹੀਂ ਜਾਣਾ ਪੈਂਦਾ। ਇੱਥੇ ਹੀ ਸਾਰਾ ਕੁਝ ਹੋਊਗਾ, ਇੱਥੇ ਹੀ ਸਾਰਾ ਕੁਝ ਹੋਣਾ, ਚੇਤੇ ਰੱਖਿਓ। ਇਹ ਜ਼ਹਿਰ ਹੈ, ਜ਼ਹਿਰ ਹੈ ਜਿਹੜੀ ਬੀਜੀ ਹੈ। ਇਹ ਤਾਂ ਸਿੱਧਾ ਜਿਹਾ ਕਹਿਤਾ ਮੈਂ, ਕੋਈ ਵਿੰਗ ਵਲ ਨਹੀਂ ਕੋਈ ਪਾਇਆ, ਸਿੱਧੇ ਕਹਿਤਾ ਵੀ 16 ਲੱਖ ਨੌਜਵਾਨ, 16 ਲੱਖ ਮੁੰਡਾ ਪੰਜਾਬ ਦਾ ਚਿੱਟੇ ਨਾਲ ਮਰਿਆ ਤੇ ਚਿੱਟੇ ਦੀ ਸ਼ੁਰੂਆਤ ਕਿਹਨੇ ਕੀਤੀ ਹੈ? ਮਜੀਠੀਏ ਨੇ ਕੀਤੀ ਹੈ। ਕੱਲ੍ਹ ਪੰਜ ਸੱਤ ਵੀਡੀਓ ਇਹੋ ਜਿਹੀਆਂ ਆਈਆਂ ਜਿਹੜੀਆਂ ਔਰਤਾਂ ਪਿੱਟਦੀਆਂ ਸੀ ਕਿ ਚਿੱਟਾ ਵੇਚਣ ਵਾਲੇ ਤੁਹਾਡਾ ਬੇੜਾ ਬਹਿ ਜੇ। ਕੱਲੀ ਇਹਦੀ ਫੋਟੋ ਨਹੀਂ ਲਾਈ ਮਜੀਠੀਏ ਦੀ, ਸੁਖਬੀਰ ਬਾਦਲ ਦੀ ਲਾਈ, ਮਜੀਠੀਏ ਲਾਈ, ਬਾਬੇ ਗੁਰਿੰਦਰ ਢਿੱਲੋਂ ਦੀ ਵੀ ਲਾਈ। ਉਹ ਕਿਉਂ ਲਾਈ? ਕਿਉਂਕਿ ਉਹ ਕਹਿੰਦੇ ਵੀ ਚਿੱਟੇ ਵਾਲੇ ਦਾ ਸਾਥ ਦਿੱਤਾ ਬਾਬੇ ਗੁਰਿੰਦਰ ਢਿੱਲੋਂ ਨੇ, ਤਾਂ ਉਹਦੀ ਫੋਟੋ ਵੀ ਅਟੈਚ ਕੀਤੀ ਹੋਈ ਸੀ ਨਾਲ। ਉਹ ਬੁੜ੍ਹੀ ਪਿੱਟਦੀ ਸੀ ਆਖੇ ਚਿੱਟਾ ਵੇਚਣ ਵਾਲਿਓ, ਤੁਹਾਡਾ ਬੇੜਾ ਬਹਿ ਜੇ, ਤੁਹਾਡੀਆਂ ਜੜ੍ਹਾਂ ਪੱਟੇ। ਮੈਂ ਨਹੀਂ ਕਹਿੰਦਾ, ਉਹ ਬੀਬੀ ਕਹਿੰਦੀ ਸੀ, ਮੈਂ ਨਹੀਂ ਕਿਸੇ ਨੂੰ ਕਹਿੰਦਾ। ਉਹ ਬੀਬੀ ਕਹਿੰਦੀ ਸੀ ਕਿ ਚਿੱਟਾ ਵੇਚਣ ਵਾਲਿਓ, ਤੁਹਾਡੀਆਂ ਜੜ੍ਹਾਂ ਪੱਟੀਆਂ ਜਾਣ, ਤੁਹਾਡਾ ਬੇੜਾ ਬਹਿ ਜੇ, ਤੁਹਾਡੇ ਕੀੜੇ ਪੈਣ, ਪਤਾ ਨਹੀਂ ਕਿੱਥੇ ਕਿੱਥੇ ਪੈਣ, ਇਹ ਵੀ ਕਹਿੰਦੀ ਬੀਬੀ ਉਹ। ਇਹ ਬੀਬੀ ਦੀਆਂ ਗੱਲਾਂ ਨੇ, ਮੇਰੀਆਂ ਨਹੀਂ ਗੱਲਾਂ। ਤੇ ਮੇਰੇ ਵੱਲ ਕੱਢੀ ਜਾਓ ਅੱਖਾਂ ਵੀ ਇਹ ਕਿਉਂ ਕਹਿੰਦਾ। ਇਹ ਵੀਡੀਓ ਪਈਆਂ ਨੇ, ਸ਼ਰੇਆਮ ਕਹਿੰਦੀਆਂ ਨੇ। ਬਾਬੇ ਗੁਰਿੰਦਰ ਦਾ ਨਾਂ ਤਾਂ ਲਿਆ ਢਿੱਲੋਂ ਦਾ, ਵੀ ਉਹ ਚਿੱਟੇ ਵਾਲੇ ਨੂੰ ਛੁਡਾਉਣ ਵਾਸਤੇ ਗਿਆ ਜੇਲ੍ਹ ਵਿੱਚ, ਉਹਦਾ ਨਾਂ ਤਾਂ ਲਿਆ। ਇਹ ਸੱਚਾਈ ਹੈ। ਜਰਨੈਲ ਕਹਿਣ ਤੋਂ ਪਹਿਲਾਂ ਨਾ, ਮਜੀਠੀਏ ਨੂੰ ਮਾਝੇ ਦਾ ਜਰਨੈਲ ਕਹਿਣ ਤੋਂ ਪਹਿਲਾਂ ਸੋਚ ਲਿਆ ਕਰੋ ਵੀ ਇਹ ਜਰਨੈਲ ਨੇ 15-16 ਲੱਖ ਨੌਜਵਾਨ ਚਿੱਟੇ ਨਾਲ ਮਰਵਾਤਾ, ਇਹ ਸੋਚ ਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।